ਮੈਨੂੰ ਆਵਾਜ਼ ਵੀ ਜਾ।
ਪਹਿਲਾਂ ਸਾਰਿਆਂ ਦੀ।
ਸਤਿ ਸ੍ਰੀ ਅਕਾਲ। ਅੱਜ ਮੈਂ ਹਲਕਾ ਫਿਲੌਰ ਦੇ ਗੁਰਾਇਆ ਸ਼ਹਿਰ ਦੇ ਵਿੱਚ ਖੜਾ ਹਾਂ। ਕੱਲ ਜੋ ਚਰਨਜੀਤ ਚੰਨੀ ਨੇ ਇੱਕ ਝੂਠ ਫੈਲਾਇਆ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਅਹੁਦੇਦਾਰ ਆ, ਉਹ ਕਾਂਗਰਸ ਨੂੰ ਜੁਆਇਨ ਕਰ ਗਏ। ਸਾਡੇ ਨਾਲ ਵਿਰਕ ਸਾਹਿਬ ਨੇ, ਸਾਡੇ ਸਤਿਕਾਰਯੋਗ ਨੇ, ਸਾਡੇ ਕਿਸਾਨ ਵਿੰਗ ਦੇ ਜਿਹੜੇ ਜ਼ਿਲ੍ਹੇ ਦੇ ਮੀਤ ਪ੍ਰਧਾਨ ਨੇ, ਇਹਨਾਂ ਦਾ ਨਾਮ ਵੀ ਉਹਨਾਂ ਨੇ ਲਿਆ ਸੀਗਾ। ਇਹ ਅੱਜ ਸਾਡੇ ਨਾਲ ਖੜੇ ਨੇ, ਪਾਰਟੀ ਦੇ ਫਾਊਂਡਰ ਮੈਂਬਰ ਵਾ। ਮੈਂ ਚਰਨਜੀਤ ਚੰਨੀ ਨੂੰ ਕਹਿਣਾ ਚਾਹੁੰਦਾ ਆ, ਜੇ ਇਲੈਕਸ਼ਨ ਲੜਨਾ ਤਾਂ ਸਿੱਧੇ ਹੋ ਕੇ ਲੜੋ, ਝੂਠ ਫੈਲਾ ਕੇ ਇਲੈਕਸ਼ਨ ਨਾ ਲੜੋ। ਔਰ ਟੀਨੂ ਸਾਹਿਬ ਦੇ ਨਾਲ ਨੇ, ਆਮ ਆਦਮੀ ਪਾਰਟੀ ਦੇ ਨਾਲ ਨੇ। ਮੈਂ ਵਿਰਕ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਆਪਣਾ ਜਿਹੜਾ ਸਪਸ਼ਟੀਕਰਨ ਦੇਣ ਜੋ ਕੱਲ ਚਰਨਜੀਤ ਚੰਨੀ ਨੇ ਝੂਠ ਬੋਲਿਆ।
ਮੇਰਾ ਉੱਥੇ ਜਿਹੜਾ ਹੈਗਾ ਨਾਂ ਉਹਨਾਂ ਨੇ ਅਨਾਉਂਸ ਕੀਤਾ, ਮੈਂ ਉਸੇ ਵੇਲੇ ਰਿਐਕਟ ਕੀਤਾ ਉਹਦੇ ਤੇ ਕਿ ਮੈਂ ਜਿਹੜਾ ਹੈਗਾ ਕਾਂਗਰਸ ਪਾਰਟੀ ਜੁਆਇਨ ਨਹੀਂ ਕੀਤੀ, ਮੈਂ ਆਮ ਆਦਮੀ ਪਾਰਟੀ ਦਾ ਆ, ਆਮ ਆਦਮੀ ਪਾਰਟੀ 'ਚ ਹੀ ਰਹਿਣਾ।